ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰ*ਮ੍ਰਿ*ਤਪਾਲ ਸਿੰਘ ਉੱਪਰ ਹੁਣ ਫੇਰ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ ਤੇ ਉਸ ਦੀ ਐਮਪੀ ਚੋਣ ਰੱਦ ਹੋ ਸਕਦੀ ਹੈ ਤੇ ਉਸ ਦੇ ਦੋਸਤ ਰਿਸ਼ਤੇਦਾਰਾਂ ਦੀਆਂ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਇਹ ਦੋਵੇਂ ਸਵਾਲ ਵੱਡੀ ਚਰਚਾ ਫੜ ਗਏ ਨੇ ਤੇ ਇਹਨਾਂ ਦੇ ਸੱਚ ਤੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਅੰ*ਮ੍ਰਿ*ਤਪਾਲ ਸਿੰਘ ਨੂੰ ਇੱਕ ਵੱਡਾ ਨੋਟਿਸ ਕੱਢਿਆ ਗਿਆ, ਜਿਹਦੇ ਵਿੱਚ ਉਸ ਦੀ ਜਵਾਬ ਤਲਬੀ ਕੀਤੀ ਗਈ ਹੈ, ਕਿਉਂਕਿ ਅੰ*ਮ੍ਰਿ*ਤਪਾਲ ਸਿੰਘ ਹੋਰਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਇੱਕ ਵਿਅਕਤੀ ਜਿਹਦਾ ਨਾਮ ਵਿਕਰਮ ਸਿੰਘ ਹੈ, ਉਹਨੇ ਕੇਸ ਕੀਤਾ ਹੈ। ਉਹਨੇ ਇਹ ਕਿਹਾ ਕਿ ਅੰ*ਮ੍ਰਿ*ਤਪਾਲ ਸਿੰਘ ਨੇ ਜਦੋਂ ਚੋਣ ਲੜੀ ਹੈ ਜੇਲ੍ਹ ਚੋਂ, ਤਾਂ ਉਸਨੇ ਵੱਡਾ ਪੈਸਾ ਖਰਚ ਕੀਤਾ ਹੈ, ਪਰ ਉਸਨੇ ਜਾਣਕਾਰੀਆਂ ਲੁਕੋਈਆਂ ਨੇ, ਜਾਣਕਾਰੀਆਂ ਦਿੱਤੀਆਂ ਨਹੀਂ ਔਰ ਉਹਨੇ ਇਹ ਨਹੀਂ ਦੱਸਿਆ ਕਿ ਉਹਦੇ ਕੋਲ ਇਹ ਪੈਸਾ ਕਿੱਥੋਂ ਆਇਆ, ਫੰਡ ਕਿੱਥੋਂ ਆਏ ਤੇ ਉਹਨੇ ਕਿੰਨਾ ਪੈਸਾ ਚੋਣਾਂ ਦੇ ਉੱਪਰ ਖਰਚਿਆ। ਇਦਾਂ ਦਾ ਕੇਸ ਹਾਈ ਕੋਰਟ 'ਚ ਗਿਆ ਔਰ ਹਾਈ ਕੋਰਟ ਨੇ ਉਸ ਦੇ ਉੱਪਰ ਸੁਣਵਾਈ ਸ਼ੁਰੂ ਕਰ ਦਿੱਤੀ ਹੋਈ ਹੈ ਔਰ ਅੰ*ਮ੍ਰਿ*ਤਪਾਲ ਸਿੰਘ ਨੂੰ ਨੋਟਿਸ ਜਾਰੀ ਕੀਤਾ ਗਿਆ ਔਰ 25 ਤਰੀਕ ਤੱਕ ਜਵਾਬ ਦੇਣ ਦੇ ਹੁਕਮ ਜਾਰੀ ਕੀਤੇ ਗਏ ਨੇ। ਹੁਣ ਸਵਾਲ ਇਹ ਹੈ ਕਿ ਕੀ ਇਸ ਮਾਮਲੇ 'ਚ ਅੰ*ਮ੍ਰਿ*ਤਪਾਲ ਸਿੰਘ ਕਸੂਤਾ ਫਸ ਜਾਏਗਾ ਜਾਂ ਨਿਕਲ ਜਾਏਗਾ? ਕੀ ਅੰ*ਮ੍ਰਿ*ਤਪਾਲ ਸਿੰਘ ਦੀ ਐਮਪੀ ਜਿੱਤੀ ਚੋਣ ਰੱਦ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ? ਇਹਦਾ ਜਵਾਬ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ। ਔਰ ਅਗਲੀ ਗੱਲ, ਜਿਹੜੀ ਐਨਆਈਏ ਹੈ, ਨੈਸ਼ਨਲ ਇਨਵੈਸਟੀਗੇਟਿਵ ਏਜੰਸੀ, ਉਹਨੇ ਹੁਣ ਫੇਰ ਅੰ*ਮ੍ਰਿ*ਤਪਾਲ ਦੇ ਰਿਸ਼ਤੇਦਾਰਾਂ ਤੇ ਕਰੀਬੀਆਂ ਦੇ ਘਰਾਂ 'ਚ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਨੇ। ਕੱਲ ਤੋਂ ਕਾਫੀ ਰੇਡਾਂ ਹੋਈਆਂ ਨੇ। ਉਹਦੇ ਚਾਚੇ ਸੁਖਚੈਨ ਸਿੰਘ ਨੂੰ ਵੀ ਪੁਲਿਸ ਨੇ ਮਤਲਬ ਪੁੱਛਗਿੱਛ ਕੀਤੀ ਹੈ ਔਰ ਕਾਫੀ ਸਾਰੇ ਕਰੀਬੀਆਂ ਦੇ ਘਰਾਂ 'ਚ ਐਨਆਈਏ ਨੇ ਰੇਡਾਂ ਮਾਰੀਆਂ ਨੇ ਤੇ ਇਹਦੇ ਉੱਪਰ ਵੀ ਚਰਚਾ ਇਹ ਹੋ ਰਹੀ ਹੈ ਕਿ ਕੀ ਹੁਣ ਦੁਬਾਰਾ ਫਿਰ ਅੰ*ਮ੍ਰਿ*ਤਪਾਲ ਦੇ ਉੱਪਰ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ, ਕਿ ਹੁਣ ਫਿਰ ਅੰ*ਮ੍ਰਿ*ਤਪਾਲ ਦੇ ਕਰੀਬੀਆਂ ਦੀਆਂ ਗ੍ਰਿਫਤਾਰੀਆਂ ਹੋਣਗੀਆਂ? ਦੋਨਾਂ ਦੇ ਉੱਪਰ ਗੱਲ ਕਰਦੇ ਹਾਂ। ਪਹਿਲੀ ਗੱਲ, ਕੀ ਅੰ*ਮ੍ਰਿ*ਤਪਾਲ ਦੀ ਐਮਪੀਸ਼ਿਪ ਜਾਂ ਐਮਪੀ ਚੋਣ ਰੱਦ ਹੋ ਸਕਦੀ ਹੈ, ਜਿਹੜਾ ਨੋਟਿਸ ਹਾਈ ਕੋਰਟ ਨੇ ਭੇਜਿਆ? ਇਹਦਾ ਜਵਾਬ ਹੈ ਅਜੇ ਨਹੀਂ, ਕਿਉਂਕਿ ਅਜੇ ਸਿਰਫ ਹਾਈ ਕੋਰਟ ਨੇ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਜੇਕਰ ਅੰ*ਮ੍ਰਿ*ਤਪਾਲ ਤੇ ਉਹਨਾਂ ਦੇ ਸਮਰਥਕ ਪੁਖਤਾ ਜਵਾਬ ਦੇਣਗੇ ਕਿ ਅਸੀਂ ਇੱਥੋਂ ਇੱਥੋਂ ਫੰਡ ਲਏ ਨੇ, ਇੱਥੇ ਇੱਥੇ ਅਸੀਂ ਖਰਚਾ ਕੀਤਾ ਔਰ ਇਹਦੇ ਵੇਰਵੇ ਅਸੀਂ ਚੋਣ ਕਮਿਸ਼ਨ ਨੂੰ ਦਿੱਤੇ ਸੀ ਨਾਮਜ਼ਦਗੀ ਪੱਤਰ ਭਰਨ ਲੱਗਿਆ, ਤਾਂ ਫਿਰ ਐਕਸ਼ਨ ਨਹੀਂ ਹੋਏਗਾ। ਵੈਸੇ ਵੀ ਇਹਨਾਂ ਗੱਲਾਂ ਦੇ ਬੇਸ ਦੇ ਉੱਪਰ ਛੇਤੀ ਛੇਤੀ ਚੋਣ ਰੱਦ ਨਹੀਂ ਹੁੰਦੀ, ਪਰ ਫਿਰ ਵੀ ਇੱਕ ਸੰਕਟ ਜ਼ਰੂਰ ਖੜ੍ਹਾ ਹੋ ਗਿਆ, ਇੱਕ ਪਰੇਸ਼ਾਨੀ ਜ਼ਰੂਰ ਖੜ੍ਹੀ ਹੋ ਗਈ ਆ। ਪਰ ਜੇਕਰ ਅੰ*ਮ੍ਰਿ*ਤਪਾਲ ਹੋਰੀਂ ਇਹ ਵੇਰਵੇ ਨਹੀਂ ਦੇ ਸਕੇ, ਅੰ*ਮ੍ਰਿ*ਤਪਾਲ ਦਾ ਪਰਿਵਾਰ ਵੇਰਵੇ ਨਾ ਦੇ ਸਕਿਆ ਔਰ ਅੰ*ਮ੍ਰਿ*ਤਪਾਲ ਗਲਤ ਪਾਇਆ ਗਿਆ, ਫਿਰ ਲਾਜ਼ਮੀ ਕੋਈ ਨਾ ਕੋਈ ਐਕਸ਼ਨ ਤਾਂ ਹੋਏਗਾ। ਐਕਸ਼ਨ ਕੀ ਹੋਏਗਾ, ਇਹ ਆਉਣ ਵਾਲਾ ਵਕਤ ਦੱਸੇਗਾ, ਜਦੋਂ ਹਾਈ ਕੋਰਟ ਇਹਦੇ ਉੱਪਰ ਆਪਣਾ ਨਿਰਣਾ ਪੇਸ਼ ਕਰੇਗੀ। ਫਿਲਹਾਲ ਅਜੇ ਬਿਕਰਮਜੀਤ ਸਿੰਘ ਨੇ ਸ਼ਿਕਾਇਤ ਕੀਤੀ ਹੈ ਹਾਈ ਕੋਰਟ 'ਚ ਔਰ ਕਈ ਵਾਰ ਹਾਈ ਕੋਰਟ ਇਹੋ ਜਿਹੀਆਂ ਸ਼ਿਕਾਇਤਾਂ ਨੂੰ ਸਵੀਕਾਰ ਨਹੀਂ ਕਰਦੀ। ਜਦੋਂ ਹਾਈ ਕੋਰਟ ਨੂੰ ਲੱਗਦਾ ਹੈ ਕਿ ਮਾਮਲਾ ਸੁਣਨ ਯੋਗ ਹੈ, ਉਦੋਂ ਹੀ ਉਹਨੂੰ ਸਵੀਕਾਰ ਕੀਤਾ ਜਾਂਦਾ, ਸੁਣਿਆ ਜਾਂਦਾ। ਤਾਂ ਹਾਈ ਕੋਰਟ ਨੇ ਸੁਣਵਾਈ ਸ਼ੁਰੂ ਕਰ ਦਿੱਤੀ ਹੈ, ਵੀ ਵੱਡੀ ਗੱਲ ਹੈ। ਤਾਂ ਅੰ*ਮ੍ਰਿ*ਤਪਾਲ ਨੂੰ ਜਵਾਬ ਦੇਣਾ ਪਏਗਾ, ਅੰ*ਮ੍ਰਿ*ਤਪਾਲ ਦੇ ਕਰੀਬੀਆਂ, ਰਿਸ਼ਤੇਦਾਰਾਂ, ਘਰ ਪਰਿਵਾਰ ਨੂੰ ਜਵਾਬ ਦੇਣਾ ਪਏਗਾ ਕਿ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਉਹ ਗਲਤ ਹੈ ਜਾਂ ਠੀਕ ਹੈ। ਅਦਾਲਤ ਦੇ ਵਿੱਚ ਗੱਲਾਂ ਨਹੀਂ, ਤੱਥ ਸਬੂਤ ਚੱਲਣੇ ਨੇ। ਅਦਾਲਤ ਜਿਹੜੀ ਆ ਉਹ ਗੱਲਾਂ ਦੇ ਆਧਾਰ ਤੇ ਕੰਮ ਨਹੀਂ ਕਰਦੀ। ਅਗਲੀ ਗੱਲ, ਜਿਹੜੀ ਐਨਆਈਏ ਦੀ ਰੇਡ ਪੈਣੀ ਸ਼ੁਰੂ ਹੋਈ ਹੈ, ਕੀ ਇਹ ਦੁਬਾਰਾ ਅੰ*ਮ੍ਰਿ*ਤਪਾਲ ਤੇ ਉਹਦੇ ਸਾਥੀਆਂ ਤੇ ਦੁਬਾਰਾ ਫਿਰ ਐਕਸ਼ਨ ਹੋ ਰਿਹਾ? ਤਾਂ ਇਹਦੇ 'ਚ ਕੋਈ ਗੱਲ ਦੋ ਰਾਇਆਂ ਨਹੀਂ, ਐਕਸ਼ਨ ਹੀ ਕਿਹਾ ਜਾਊਗਾ, ਹੋਰ ਕੀ ਕਿਹਾ ਜਾਊਗਾ। ਅੰ*ਮ੍ਰਿ*ਤਪਾਲ ਦੇ ਬਾਰੇ 'ਚ ਅਜੇ ਕਿਤੇ ਨਾ ਕਿਤੇ ਸਰਕਾਰਾਂ ਜਾਂ ਏਜੰਸੀਆਂ ਨੂੰ ਇੰਜ ਲੱਗਦਾ ਹੈ ਕਿ ਉਹ ਆਪਣੀਆਂ ਗਤੀਵਿਧੀਆਂ ਕਿਸੇ ਤਰੀਕੇ ਨਾਲ ਜਾਰੀ ਰੱਖ ਰਿਹਾ ਜਾਂ ਉਹ ਜਿਹੜੀ ਕੰਮ ਉਹ ਕਰਨਾ ਚਾਹੁੰਦਾ ਹੈ ਉਹ ਕਿਸੇ ਤਰੀਕੇ ਨਾਲ ਕਰ ਰਿਹਾ, ਜਾਂ ਪਹਿਲਾਂ ਤੋਂ ਜੋ ਜੋ ਉਹਨੇ ਕੀਤਾ, ਉਹਨੂੰ ਜਿਹੜੀ ਜਿਹੜੀ ਫੰਡਿੰਗ ਆਈ, ਜਿਹੜੇ ਜਿਹੜੇ ਪੈਸੇ ਉਹਨੇ ਜਿੱਥੋਂ ਪ੍ਰਾਪਤ ਕੀਤੇ, ਉਹ ਜੋ ਜੋ ਵੀ ਸ਼ੱਕ ਹੈ ਏਜੰਸੀਆਂ ਨੂੰ, ਤਾਂ ਏਜੰਸੀਆਂ ਛਾਪੇਮਾਰੀ ਕਰ ਰਹੀਆਂ ਨੇ। ਪਰ ਇੱਥੇ ਦੋ ਵੱਡੇ ਸਵਾਲ ਨੇ। ਪਹਿਲਾ ਸਵਾਲ, ਚੋਣਾਂ ਤਾਂ ਬਾਕੀਆਂ ਨੇ ਵੀ ਲੜੀਆਂ ਨੇ ਤੇ ਉਹਨਾਂ ਨੇ ਵੀ ਬਹੁਤ ਖਰਚਾ ਕੀਤਾ ਹੈ। ਕਾਂਗਰਸ, ਬੀਜੇਪੀ, ਅਕਾਲੀ, ਆਮ ਆਦਮੀ ਪਾਰਟੀ, ਸਾਰਿਆਂ ਦੇ ਉਮੀਦਵਾਰਾਂ ਨੇ ਚੋਣਾਂ ਤੇ ਬਹੁਤ ਖਰਚਾ ਕੀਤਾ ਹੈ। ਸ਼ਾਇਦ ਬੜਿਆਂ ਨੇ ਤਾਂ ਅੰ*ਮ੍ਰਿ*ਤਪਾਲ ਨਾਲੋਂ ਵੀ ਵੱਧ ਕੀਤਾ। ਫਿਰ ਹਾਈ ਕੋਰਟ 'ਚ ਸ਼ਿਕਾਇਤ ਇਕੱਲੇ ਅੰ*ਮ੍ਰਿ*ਤਪਾਲ ਦੀ ਹੀ ਕਿਉਂ? ਇੱਕ ਵੱਡਾ ਸਵਾਲ ਹੈ। ਕੀ ਅੰ*ਮ੍ਰਿ*ਤਪਾਲ ਇਕੱਲੇ ਨੇ ਹੀ ਸਭ ਤੋਂ ਵੱਧ ਖਰਚਾ ਕੀਤਾ? ਕੀ ਅੰ*ਮ੍ਰਿ*ਤਪਾਲ ਇਕੱਲੇ ਨੇ ਹੀ ਉਹ ਗੱਲ ਕੀਤੀ ਹੈ ਜਿਹਦੀ ਸ਼ਿਕਾਇਤ ਕੀਤੀ ਗਈ ਹੈ? ਇਹ ਜਿਹੜੇ ਵੱਡੇ ਸਵਾਲ ਮੂੰਹ ਅੱਡ ਕੇ ਖੜ੍ਹੇ ਨੇ। ਦੂਜਾ, ਐਨਆਈਏ ਜਿਹੜੀ ਹੈ ਉਹ ਪੰਜਾਬ 'ਚ ਇੰਨੇ ਵੱਡੇ ਪੱਧਰ ਤੇ ਐਂਟਰੀ ਕਿਉਂ ਕਰ ਰਹੀ ਹੈ? ਕਦੇ ਐਨਆਈਏ ਕਿਸਾਨ ਆਗੂਆਂ ਦੇ ਘਰਾਂ 'ਚ ਛਾਪੇ ਮਾਰ ਰਹੀ ਹੈ, ਕਦੇ ਅੰ*ਮ੍ਰਿ*ਤਪਾਲ ਦੇ ਸਮਰਥਕਾਂ ਦੇ ਘਰਾਂ 'ਚ, ਕਦੇ ਹੋਰ ਲੋਕਾਂ ਦੇ ਘਰਾਂ 'ਚ। ਪਹਿਲਾਂ ਕਦੇ ਇੰਜ ਨਹੀਂ ਸੀ ਹੋਇਆ। ਪਹਿਲਾਂ ਐਨਆਈਏ ਦੀ ਇੰਨੀ ਜ਼ਿਆਦਾ ਐਂਟਰੀ ਪੰਜਾਬ 'ਚ ਨਹੀਂ ਸੀ। ਹੁਣ ਕੇਂਦਰੀ ਏਜੰਸੀਆਂ ਦੀ ਐਂਟਰੀ ਇੱਕ ਸਟੇਟ ਦੀ ਜੁਰਿਸਡਿਕਸ਼ਨ ਦੇ ਵਿੱਚ ਇੰਨੀ ਜ਼ਿਆਦਾ ਕਿਉਂ ਵੱਧ ਗਈ ਹੈ?
ਪੰਜਾਬ ਸਰਕਾਰ ਕੀ ਇਹਦੇ ਬਾਰੇ ਇਜਾਜ਼ਤ ਦੇ ਰਹੀ ਹੈ ਜਾਂ ਕੀ ਸੱਚਮੁੱਚ ਇੰਨਾ ਅਧਿਕਾਰ ਖੇਤਰ ਹੀ ਹੈ ਐਨਆਈਏ ਦਾ? ਕੀ ਪੰਜਾਬ ਸਰਕਾਰ ਤੇ ਉਹਦੀਆਂ ਏਜੰਸੀਆਂ ਆਪਣੇ ਪੱਧਰ ਤੇ ਜਾਂਚ ਪੜਤਾਲ ਕਰਨ ਦੇ ਸਮਰੱਥ ਨਹੀਂ ਸਮਝੀਆਂ ਜਾ ਰਹੀਆਂ, ਜਾਂ ਕੀ ਕੇਂਦਰੀ ਏਜੰਸੀਆਂ ਪੰਜਾਬ ਸਰਕਾਰ ਤੋਂ ਉੱਤੋਂ ਦੀ ਪੈਣਾ ਚਾਹੁੰਦੀਆਂ ਨੇ? ਇਹ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਪੰਜਾਬ ਸਰਕਾਰ ਨੂੰ ਵੀ ਦੇਣੇ ਚਾਹੀਦੇ ਨੇ। ਇੱਧਰ ਪਿਛਲੇ ਦਿਨੀ ਕਿਰਤੀ ਕਿਸਾਨ ਯੂਨੀਅਨ ਨੇ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਕਿ ਜਿਹੜੀ ਐਨਆਈਏ ਵਰਗੀਆਂ ਏਜੰਸੀਆਂ ਨੇ, ਇਹਨਾਂ ਦੀ ਪੰਜਾਬ 'ਚ ਸਿੱਧੀ ਦਖਲ ਅੰਦਾਜ਼ੀ ਰੋਕੀ ਜਾਵੇ। ਪੰਜਾਬ ਸਰਕਾਰ ਆਪਣੇ ਪੱਧਰ ਤੇ ਜੋ ਕਰਨਾ ਉਹ ਕਰੇ, ਪਰ ਕੇਂਦਰੀ ਏਜੰਸੀਆਂ ਸਿੱਧੀਆਂ ਪੰਜਾਬ ਤੇ ਆ ਕੇ ਐਂਟਰ ਕਰਕੇ ਕੰਮ ਕਰਨ ਔਰ ਪੰਜਾਬ ਸਰਕਾਰ ਨਾਲੋਂ ਜ਼ਿਆਦਾ ਕਰਨ, ਵੀ ਇਹ ਬਿਲਕੁਲ ਗਲਤ ਆ। ਤੇ ਐਨਆਈਏ ਦੇ ਖਿਲਾਫ ਕਿਰਤੀ ਕਿਸਾਨ ਯੂਨੀਅਨ ਨੇ ਇਹ ਵੀ ਬੋਲਿਆ ਵੀ ਇਹ ਸਰਾਸਰ ਧੱਕੇਸ਼ਾਹੀ ਹੈ ਕਿ ਕਿਸਾਨਾਂ ਨੂੰ ਜਾ ਕੇ ਪਰੇਸ਼ਾਨ ਕਰਨਾ, ਡਰਾਉਣ ਦੀ ਕੋਸ਼ਿਸ਼ ਕਰਨੀ, ਸੰਘਰਸ਼ ਕਰਨ ਵਾਲੇ ਲੋਕਾਂ ਦੇ ਘਰਾਂ 'ਚ ਰੇਡਾਂ ਮਾਰਨੀਆਂ, ਤਾਂ ਉਹਨਾਂ ਦੇ ਪਰਸਨਲ ਜਿਹੜੀਆਂ ਨਿੱਜੀ ਚੀਜ਼ਾਂ ਨੇ, ਜਿਵੇਂ ਫੋਨ, ਲੈਪਟਾਪ, ਉਹ ਆਪਣੇ ਕਬਜ਼ਿਆਂ 'ਚ ਲੈ ਲੈਣੇ। ਤਾਂ ਇਹਦੇ ਉੱਪਰ ਪੰਜਾਬ ਸਰਕਾਰ ਹੁਣ ਤੱਕ ਕੁਸਕੀ ਤੱਕ ਨਹੀਂ ਹੈ। ਪੰਜਾਬ ਸਰਕਾਰ ਦੇ ਅੱਗੇ ਸਵਾਲ ਹੈ ਕਿ ਪੰਜਾਬ ਸਰਕਾਰ ਸਾਰਾ ਕੁਝ ਆਪਣੀ ਇਜਾਜ਼ਤ ਨਾਲ ਕਰਵਾ ਰਹੀ ਹੈ? ਕੀ ਭਗਵੰਤ ਮਾਨ ਸਾਹਿਬ ਦੀ ਇਜਾਜ਼ਤ ਨਾਲ ਸਾਰਾ ਕੁਝ ਹੋ ਰਿਹਾ ਹੈ? ਜਾਂ ਫਿਰ ਕੀ ਭਗਵੰਤ ਮਾਨ ਸਰਕਾਰ ਇਹਨਾਂ ਕੇਂਦਰੀ ਏਜੰਸੀਆਂ ਨੂੰ ਕੁਝ ਪੁੱਛ ਹੀ ਨਹੀਂ ਸਕਦੀ, ਕੁਝ ਕਹਿ ਹੀ ਨਹੀਂ ਸਕਦੀ? ਕੀ ਇਹ ਕੇਂਦਰੀ ਏਜੰਸੀਆਂ ਜਿਹੜੀਆਂ ਨੇ, ਉਹ ਦੂਜੇ ਸਟੇਟਾਂ ਦੇ ਵਿੱਚ ਹੀ ਇਦਾਂ ਹੀ ਕੰਮ ਕਰ ਰਹੀਆਂ ਨੇ? ਇਹ ਸਵਾਲ ਨੇ ਜਿਹੜੇ ਜਵਾਬ ਮੰਗਦੇ ਨੇ। ਤੇ ਹੁਣ ਅੰ*ਮ੍ਰਿ*ਤਪਾਲ ਸਿੰਘ ਹੋਰਾਂ ਦੇ ਉੱਪਰ ਜਿਹੜਾ ਉਹਦੇ ਸਮਰਥਕਾਂ ਦੇ ਘਰਾਂ 'ਚ ਐਨਆਈਏ ਨੇ ਛਾਪੇ ਮਾਰੇ ਨੇ, ਇਹਨੇ ਫਿਰ ਦੁਬਾਰਾ ਇਹੀ ਚਰਚਾ, ਇਹੀ ਸਵਾਲ ਜਿਹੜੇ ਨੇ ਉਹਨਾਂ ਨੂੰ ਜ਼ਰਬਾਂ ਦਿੱਤੀਆਂ ਨੇ, ਭਖਾਏ ਨੇ। ਔਰ ਜਵਾਬ ਕਦੋਂ ਮਿਲਣਗੇ, ਅਜੇ ਇੰਤਜ਼ਾਰ ਕਰਨਾ ਪਵੇਗਾ। ਪਰ ਜਿਹੜਾ ਨੋਟਿਸ ਹਾਈ ਕੋਰਟ ਨੇ ਭੇਜਿਆ ਅੰ*ਮ੍ਰਿ*ਤਪਾਲ ਸਿੰਘ ਨੂੰ, ਉਹਦੇ ਉੱਪਰ ਅੰ*ਮ੍ਰਿ*ਤਪਾਲ ਸਿੰਘ ਨੂੰ ਜਲਦੀ ਜਵਾਬ ਦੇਣਾ ਪਏਗਾ, ਕਿਉਂਕਿ ਤਰੀਕ 25 ਤੈਅ ਕਰਤੀ ਕਿ 25 ਤੋਂ ਪਹਿਲਾਂ ਪਹਿਲਾਂ ਜਵਾਬ ਦਿੱਤਾ ਜਾਵੇ। ਹੁਣ ਅੱਜ 14-15 ਤਰੀਕ ਜਿਹੜੀ ਆ ਹੋ ਚੁੱਕੀ ਆ, 10 ਕੁ ਦਿਨ ਨੇ ਜਵਾਬ ਦੇਣ ਲਈ। ਅੰ*ਮ੍ਰਿ*ਤਪਾਲ ਸਿੰਘ ਤੇ ਉਹਦੀਆਂ ਟੀਮਾਂ ਤੇ ਉਹਦੇ ਵਕੀਲ ਜਵਾਬ ਤਿਆਰ ਕਰਨ ਲੱਗ ਗਏ ਹੋਣਗੇ। ਤਾਂ ਉਹ ਜਵਾਬ ਚੋਂ ਕੀ ਨਿਕਲ ਕੇ ਆਉਂਦਾ, ਇਹ ਵੇਖਣ ਵਾਲਾ ਹੋਏਗਾ। ਅੰ*ਮ੍ਰਿ*ਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਬਹੁਤ ਵੱਡੀ ਲੀਡ ਨਾਲ ਜਿੱਤੇ। ਕਰੀਬ 2 ਲੱਖ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਉਹਨਾਂ ਆਪਣੇ ਵਿਰੋਧੀਆਂ ਨੂੰ ਹਰਾਇਆ। ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਵਿਰਸਾ ਸਿੰਘ ਵਲਟੋਹਾ ਸੀ ਅਕਾਲੀ ਦਲ ਵੱਲੋਂ, ਜਿਹੜਾ ਕਾਂਗਰਸ ਦਾ ਵੀ ਨੌਜਵਾਨ ਉਮੀਦਵਾਰ ਮੈਦਾਨ 'ਚ ਸੀਗਾ, ਜਿਨੇ ਬੜਾ ਜ਼ੋਰ ਲਾਇਆ, ਇੰਦਰਜੀਤ ਸਿੰਘ ਜੀਰਾ ਦਾ ਮੁੰਡਾ ਕੁਲਬੀਰ ਜੀਰਾ, ਤਾਂ ਉਹਨੇ ਬੜਾ ਜ਼ੋਰ ਲਾਇਆ। ਉਹਨਾਂ ਨੇ ਸਿੱਧੇ ਅਟੈਕ ਵੀ ਕੀਤੇ ਅੰ*ਮ੍ਰਿ*ਤਪਾਲ ਸਿੰਘ ਤੇ ਅੰ*ਮ੍ਰਿ*ਤਪਾਲ ਸਿੰਘ ਦੇ ਤੌਰ ਤਰੀਕਿਆਂ ਦੇ ਉੱਪਰ, ਅੰ*ਮ੍ਰਿ*ਤਪਾਲ ਸਿੰਘ ਦੀਆਂ ਪੋਜੀਸ਼ਨਾਂ ਕਿਵੇਂ ਪਹਿਲਾਂ ਤੇ ਚੋਣ ਲੜਨ ਤੱਕ ਬਦਲੀਆਂ, ਉਹਦੇ ਉੱਪਰ ਵੀ ਗੱਲਬਾਤ ਕੀਤੀ ਗਈ। ਪਰ ਫਿਰ ਵੀ ਲੋਕਾਂ ਨੇ ਅੰ*ਮ੍ਰਿ*ਤਪਾਲ ਨੂੰ ਜਿਤਾਇਆ, ਜਿਤਾਇਆ ਵੀ ਬਹੁਤ ਵੱਡੀ ਲੀਡ ਦੇ ਨਾਲ। ਤੇ ਹੁਣ ਜਦੋਂ ਨੋਟਿਸ ਅੰ*ਮ੍ਰਿ*ਤਪਾਲ ਨੂੰ ਨਿਕਲ ਰਿਹਾ ਹੈ ਤਾਂ ਇਹ ਰੌਚਕ ਗੱਲ ਬਣ ਗਈ ਹੈ। ਇੰਤਜ਼ਾਰ ਕਰਨਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼, ਬਹੁਤ ਮਿਹਰਬਾਨੀ।